ਉਜ ਪ੍ਰੇਮੀ ਜਾ ਰਹੇ ਸਨ ਹਰੀਦوار ਇੱਕ ਦੀ ਜੁੱਤੀ ਟੁੱਟ ਗਈ ਰਵਿਦਾਸ ਜੀ ਦੇ ਕੋਲ ਆਏ ਜੀ ਸਾਡੀ ਜੁੱਤੀ ਪਹਿਲੇ ਬਣਾ ਦਿਓ ਰਵਿਦਾਸ ਜੀ ਕਹਿਣ ਲੱਗੇ ਬਈ ਮੈਂ ਤਾਂ ਵਾਰੀ ਤੇ ਕੰਮ ਕਰਨਾ ਵਾਰੀ ਤੇ ਉਹਨਾਂ ਆਖਿਆ ਸਾਡੇ ਕੋਲੋਂ ਮਜ਼ਦੂਰੀ ਜ਼ਿਆਦਾ ਲੈ ਲਓ ਸਾਡੀ ਜੁੱਤੀ ਪਹਿਲੇ ਗੰਡ ਦਿਓ ਆਖਿਆ ਨਹੀਂ ਲਮਾਂਗਾ ਵੀ ਦੋ ਕਸੀਰੇ ਉਸ ਵੇਲੇ ਕਸੀਰੇ ਚੱਲਦੇ ਸਨ ਹੁਣ ਰੁਪਈਏ ਚੱਲਦੇ ਨੇ ਆਖਿਆ ਦੋ ਕਸੀਰੇ ਮਜ਼ਦੂਰੀ ਤੇ ਵਾਰੀ ਤੇ ਜੁੱਤੀ ਗੰਡਾਂਗਾ ਉਹਦੇ ਸਾਥੀ ਦੀ ਅੱਖਿਆ ਕੋਈ ਨਹੀਂ ਅਸੀਂ ਰੁਕ ਜਾਨੀਏ ਜਦੋਂ ਭਗਤ ਦੀ ਵਾਰੀ ਸਾਡੀ ਲਿਆਉਣਗੇ ਅਸੀਂ ਸਿਵਾ ਲਾਂਗੇ ਜਿੱਤ ਜਿੱਤੀ ਸਿੱਧੀ ਦੋ ਕਸੀਰੇ ਲੈ ਭਗਤ ਰਵਿਦਾਸ ਜੀ ਪੁੱਛਣ ਲੱਗੇ ਪਿਆਰੇਓ ਕਹਾਂ ਚੱਲੇ ਉਹਨਾਂ ਆਖਿਆ ਹਮ ਗੰਗਾ ਤੇ ਜਾ ਰਹੇ ਹਰੀਦਵਾਰ ਅੱਛਾ ਬਾਗਾਂ ਵਾਲੇ ਕੁਝ ਪੁੰਨ ਦਾਨ ਕਰੋਗੇ ਵਹਾਂ ਜਾ ਕੇ ਆਖਿਆ ਹਾਂ ਉਹਨੇ ਥੈਲੀ ਕੱਢੀ 1000 ਰੁਪਏ ਦੀ ਜੇਬ ਵਿੱਚ ਆ ਦਾਨ ਪੁੰਨ ਕਰਨ ਵਾਸਤੇ ਦਿੱਤੀ ਹੈ ਭਈ ਤੁਸੀਂ ਅਮੀਰ ਜੋ ਹੋਏ ਬਾਬਾ ਰਵਦਾਸ ਜੀ ਕਹਿਣ ਲੱਗੇ ਫਿਰ ਜਦੋਂ ਆਪਣਾ ਦਾਨ ਪੁੰਨ ਕਰ ਲਓ ਨਾ ਆਪਣੀ ਮਾਇਆ ਦਾ ਤੇ ਇੱਕ ਕਸੀਰਾ ਮੇਰਾ ਵੀ ਲੈ ਜਾ ਇੱਕ ਕਸੀਰਾ ਭਗਤ ਰਵਦਾਸ ਜੀ ਕਹਿਣ ਲੱਗੇ ਮੇਰਾ ਵੀ ਨਾਲ ਲੈ ਜਾਓ ਇਹ ਵੀ ਗੰਗਾ ਵਿੱਚ ਹੈ ਇਹ ਦਾਨ ਕਰਨਾ ਪਰ ਇਵੇਂ ਨਾ ਸੁੱਟ ਕੇ ਆ ਜਾਣਾ ਕਈ ਜਾਂਦੇ ਨੇ ਗੰਗਾ ਵਿੱਚ ਪੈਸੇ ਸੁੱਟ ਆਉਂਦੇ ਆਖਿਆ ਮੈਂ ਮੇਰਾ ਕਸੀਰਾ ਨਾ ਸੁੱਟਣਾ ਇਹ ਧਰਮ ਦੀ ਕਿਰਤ ਦੀ ਕਮਾਈ ਦਾ ਕਸੀਰਾ ਹੈ ਆਵਾਜ਼ ਦੇਣਾ ਗੰਗਾ ਮਈਆ ਕਾਂਸੀ ਦਾ ਰਵਦਾਸ ਚਮਾਰ ਉਹਨੇ ਇੱਕ ਕਸੀਰਾ ਭੇਜਿਆ ਤੇਰੇ ਲਈ ਮਢਾਈ ਨਹੀਂ ਦੱਸੀ ਬਈ ਮੈਂ ਵੱਡਾ ਭਗਤ ਹਾਂ ਰਵਦਾਸ ਉਹਨੇ ਭੇਜਿਆ ਨਹੀਂ ਆਖਿਆ ਰਵਦਾਸ ਚਮਾਰ ਨੇ ਕਾਂਸੀ ਘਰ ਆਣ ਵਾਲਾ ਗੰਗਾ ਮਈਆ ਤੇਰੇ ਲਈ ਇੱਕ ਕਸੀਰਾ ਭੇਜਿਆ ਆਖਿਆ ਜਦੋਂ ਹੱਥ ਬਾਹਰ ਕੱਢ ਕੇ ਲਵੇ ਨਾ ਗੰਗਾ ਆਪ ਤੇ ਤਾਂ ਦੇਣਾ ਨਹੀਂ ਤਾਂ ਮੇਰਾ ਕਸੀਰਾ ਵਾਪਸ ਲਿਆਉਣਾ ਇਹ ਧਰਮ ਦੀ ਗਿਰਤ ਦਾ ਕਸੀਰਾ ਉਹਨਾਂ ਆਖਿਆ ਬੰਦੇ ਬੋਲਿਆ ਕਦੀ ਲੋਕਾਂ ਨੇ ਲੱਖਾਂ দান ਕੀਤੇ ਗੰਗਾ ਨੇ ਹੱਥ ਕੱਢ ਕੇ ਕਦੇ ਕਿਸੇ ਦਾ দান ਨਹੀਂ ਲਿਆ ਤੇਰਾ ਕਸੀਰਾ ਲਵੇਗੀ ਛੋਟਾ ਪੈਸਾ ਅਨੇ ਆਖਿਆ ਧਰਮ ਦੀ ਕਿਰਤ ਹੈ ਭਗਤ ਦੀ ਕਮਾਈ ਹੈ ਨੇਕ ਕਮਾਈ ਵਿੱਚੋਂ ਦਿੱਤਾ ਜੇ ਹੱਥ ਕੱਢ ਕੇ ਗੰਗਾ ਲਵੇ ਨਾ ਤੇ ਦੇਣਾ ਨਹੀਂ ਤਾਂ ਮੇਰਾ ਕਸੀਰਾ ਵਾਪਸ ਲੈ ਆਣਾ ਅੱਛਾ ਉਹ ਕਹਿਣ ਲੱਗਾ ਲੈ ਲਓ ਤਸੀਰਾ ਜਿਵੇਂ ਭਗਤ ਜੀ ਆਖੇ ਦਿਨ ਕਰ ਲਾਂਗੇ ਉਹ ਗਏ ਉੱਥੇ ਹਰਿਦਵਾਰ ਗੰਗਾ ਇਸ਼ਨਾਨ ਕੀਤਾ ਪੁੰਨ ਦਾਨ ਕੀਤਾ ਚੱਲਣ ਵੇਲੇ ਖਿਆਲ ਆਇਆ ਉਹ ਭਗਤ ਜੀ ਦਾ ਕਸੀਰਾ ਵੀ ਦੇਣਾ ਗੰਗਾ ਨੂੰ ਉਹਨੇ ਆਖਿਆ ਵਿੱਚ ਸੁੱਟ ਦਿਓ ਬੰਦਾ ਦੇ ਅਨੇ ਆਖਿਆ ਦੂਜੇ ਨੇ ਨਹੀਂ ਭਗਤ ਜੀ ਨੇ ਕਿਆ ਸਿੱਖ ਗੰਗਾ ਕੇ ਤੱਟ ਤੇ ਖਲੇ ਹੋ ਕੇ ਆਵਾਜ਼ ਦਿਨ ਗੰਗਾ ਮਈਆ ਕਾਂਸੀ ਦਾ ਰਹਿਣ ਵਾਲਾ ਰਬਦਾਸ ਜਮਾਰ ਤੇਰੇ ਵਾਸਤੇ ਕਸੀਰਾ ਭੇਜਦਾ ਜੇ ਲੈਣਾ ਹੀ ਤਾਂ ਹੱਥ ਬਾਹਰ ਕੱਢ ਜੈਸੇ ਹੀ ਉਹਨਾਂ ਨੇ ਆਖਿਆ ਸਾਥ ਸੰਗਤ ਉਸੇ ਵੇਲੇ ਗੰਗਾ ਵਿੱਚੋਂ ਇੱਕ ਸੁੰਦਰ ਹੱਥ ਬਾਹਰ ਨਿਕਲਿਆ ਵਿਚਾਰਨ ਕਰ ਰਿਹਾ ਸ੍ਰੀ ਇੱਕ ਸੁੰਦਰ ਹੱਥ ਬਾਹਰ ਨਿਕਲਿਆ ਗੰਗਨਾ ਨਾਲ ਭਰਿਆ ਤੇ ਆਵਾਜ਼ ਆਈ ਮੇਰੇ ਭਗਤ ਦੀ ਆਹਾ ਮੇਰੇ ਵੱਲ ਸੁਰਤ ਆ ਗਈ ਹੈ ਮੇਰੀ ਹਾਜ਼ਰੀ ਉਹਦੇ ਚਰਨਾਂ ਵਿੱਚ ਲੱਗ ਗਈ ਹੈ ਮੇਰੇ ਉਸ ਵਾਹਿਗੁਰੂ ਦੇ ਭਗਤ ਦੀ ਸੁਰਤ ਮੇਰੇ ਵੱਲ ਆਈ ਹੈ ਮੇਰਾ ਮੱਥਾ ਉਹਦੇ ਚਰਨਾਂ ਤੇ ਟੇਕਣਾ ਤੇ ਲਿਆਓ ਭਗਤ ਜੀ ਦਾ ਕਸੀਰਾ ਮੇਰੇ ਹੱਥ ਤੇ ਰੱਖ ਦਿਓ ਉਹ ਹੈਰਾਨ ਪਰੇਸ਼ਾਨ ਬਈ ਲੱਖਾਂ ਕਿਸੇ ਦਾਨ ਕੀਤੇ ਕਦੇ ਗੰਗਾ ਨੇ ਐਵੇਂ ਹੱਥ ਕੱਢ ਕੇ ਨਹੀਂ ਲਿੱਤਾ ਤੇ ਪਗਤ ਰਵਦਾਸ ਜੀ ਦਾ ਕਿਸੇ ਰਾਹ ਲੈਣ ਵਾਸਤੇ ਆ ਛੋਟਾ ਪੈਸਾ ਲੈਣ ਵਾਸਤੇ ਗੰਗਾ ਮਈਆ ਨੇ ਹੱਥ ਕੱਢਿਆ ਉਹਨਾਂ ਨੇ ਉਸ ਤੱਲੀ ਤੇ ਕਸੀਦਾ ਰੱਖਿਆ ਮੁੱਠਮੀਟ ਲਈ ਉਹ ਹੱਥ ਗੰਗਾ ਵਿੱਚ ਜਲ ਵਿੱਚ ਚਲਾ ਗਿਆ ਅੰਦਰ ਥੋੜੀ ਦੇਰ ਬਾਅਦ ਇੱਕ ਉਹ ਹੱਥ ਬਾਹਰ ਨਿਕਲਿਆ ਜਿਹਦੇ ਵਿੱਚ ਹੀਰਿਆਂ ਨਾਲ ਜੜਤ ਕੰਗਨ ਸੀ ਗੰਗਾ ਮਈਆ ਨੇ ਆਵਾਜ਼ ਦਿੱਤੀ ਆ ਕੰਗਨ ਮੇਰਾ ਰਵਦਾਸ ਭਗਤ ਜੀ ਵਾਸਤੇ ਪੇਟਾ ਲੈ ਜਾਓ ਇਹ ਕੰਗਨ ਮੇਰਾ ਭਗਤ ਜੀ ਦੇ ਚਰਨਾਂ ਤੇ ਰੱਖਣਾ ਜਿਸ ਵੇਲੇ ਤੁਸੀਂ ਇਹ ਮੇਰਾ ਕੰਗਨ ਉਹਦੇ ਚਰਨਾਂ ਤੇ ਰੱਖੋਗੇ ਨਾ ਮੈਂ ਸਮਝਾਂਗੀ ਮੈਂ ਭਗਤ ਦੇ ਚਰਨਾਂ ਦੀ ਰਾਜੇ ਤੂੜ ਆਪਣੇ ਮਸਤਕ ਤੇ ਲਾ ਲਈ ਭਗਤ ਤੇਰੇ ਮਨ ਪਾਉਂਦੇ ਦਰ ਸੋਹਣ ਕੀਰਤ ਗਾਉਂਦੇ ਉਹ ਕਿੱਡੇ ਤੇਰੇ ਸੋਹਣੇ ਭਗਤ ਹਨ ਸਤਿਗੁਰੂ ਕਹਿੰਦੇ ਨੇ ਜਿਹੜੇ ਤੇਰੇ ਦਰ ਤੇ ਬਹਿ ਕੇ ਮਾਲਿਕ ਤੇਰੀ ਕੀਰਤੀ ਕਰਦੇ ਨੇ ਜਿਹੜੇ ਅੰਮ੍ਰਿਤ ਵੇਲੇ ਉੱਠ ਇਸ਼ਨਾਨ ਕਰਕੇ ਸੰਗਤ ਵਿੱਚ ਆ ਜਾਂਦੇ ਨੇ ਤੇ ਜਪਦੇ ਨੇ ਸ੍ਰੀ ਵਾਹਿਗੁਰੂ ਤੇਰੇ ਗੁਣ ਗਾਉਂਦੇ ਹਨ ਉਹਨਾਂ ਕੰਗਨ ਲੈ ਲਿਆ ਹੀਰੀਆਂ ਦਾ ਜੜਤ ਕੰਗਨ ਜਿਸ ਵੇਲੇ ਕੰਗਨ ਲਿੱਤਾ ਵੇਖਿਆ ਬਈ ਤਾਂ ਲੱਖਾਂ ਦੀ ਕੀਮਤ ਹੈ ਤੇ ਉਹਨਾਂ ਦਾ ਰਸਤੇ ਵਿੱਚ ਆਉਂਦਿਆਂ ਮਨ ਬੇਈਮਾਨ ਹੋ ਗਿਆ ਉਚਾਰਨ ਕਰੋ ਸ੍ਰੀ ਆਖਿਆ ਇਹ ਕੰਗਣ ਵੇਚ ਦੇਨੇ ਆ ਤੇ ਪੈਸੇ ਆਪਸ ਵਿੱਚ ਵੰਡ ਲੇਗੇ ਜੋਰੀ ਦੀ ਦੁਕਾਨ ਤੇ ਗਏ ਉਹਨੂੰ ਕੰਗਣ ਦਿਖਾਇਆ ਜੋਰੀ ਨੇ ਕੰਗਣ ਦੇਖਿਆ ਵੀ ਦੇ ਵਿੱਚ ਤਾਂ ਉਹ ਹੀਰੇ ਲੱਗੇ ਨੇ ਜਿਹੜੇ ਮੇਰੀ ਵੀ ਦੁਕਾਨ ਤੇ ਕੋਈ ਨਹੀਂ ਤੇ ਮੈਂ ਕਦੀ ਵੇਖਿਆ ਹੀ ਨਹੀਂ ਇਤਨੇ ਕੀਮਤੀ ਹੀਰੇ ਉਹਨੇ ਆਖਿਆ ਮੈਂ ਕਿਆ ਖਰੀਦਾਂਗਾ ਇਸ ਕੋਲੋਂ ਇਹ ਤਾਂ ਬਹੁਤ ਕੀਮਤ ਦਾ ਹੈ ਕਿਉਂ ਨਾ ਰਾਜੇ ਨੂੰ ਜਾ ਕੇ ਦੇਵਾਂ ਉਹ ਰਾਜੇ ਦੇ ਦਰਬਾਰ ਆਇਆ ਮਹਾਰਾਜ ਕੋਈ ਆਏ ਹਨ ਇਹ ਕੰਗਣ ਵੇਚਣ ਬਹੁਤ ਕੀਮਤੀ ਕੰਗਨ ਹੈ ਕਦੇ-ਕਦੇ ਐਸੇ ਹੀਰਿਆਂ ਦਾ ਜੜਤ ਕੰਗਨ ਆਂਦਾ ਹੈ ਰਾਜੇ ਨੇ ਰਾਣੀ ਨੂੰ ਦਿਖਾਇਆ ਰਾਣੀ ਨੇ ਹੱਥ ਵਿੱਚ ਪਾਇਆ ਬੜੀ ਖੁਸ਼ ਹੋ ਗਈ ਕਹਿਣ ਲੱਗੀ ਹੁਣ ਇੱਕ ਤਾਂ ਪਾ ਲਿਆ ਇਹਨਾਂ ਨੂੰ ਪੈਸੇ ਤਦ ਦੇਣਾ ਕੰਗਨ ਦੇ ਜਦੋਂ ਮੈਨੂੰ ਦੂਜਾ ਕੰਗਨ ਲਿਆ ਕੇ ਦੇਣ ਹੁਸ਼ਰਤ ਕਰੂ ਸ੍ਰੀ ਰਾਜੇ ਨੇ ਉਹਨਾਂ ਨੂੰ ਬੁਲਾਇਆ ਤੋ ਬਈ ਇਹ ਦੂਜਾ ਕੰਗਨ ਦੀ ਜੋੜੀ ਦਿਓ ਦੂਜਾ ਕਾਹ ਹੈ ਹੁਣ ਕੀ ਆਖਨ ਬਈ ਜਦੋਂ ਰਾਜੇ ਨੇ ਪੁੱਛਿਆ ਗੁੱਸੇ ਨਾਲ ਉਹਨਾਂ ਸਾਰਾ ਸੱਚ ਬਿਆਨ ਕਰ ਦਿੱਤਾ ਬਈ ਅਸੀਂ ਤਾਂ ਭਗਤ ਰਵਦਾਸ ਦਾ ਕਸੀਦਾ ਲੈ ਗਏ ਸਾਂ ਗੰਗਾ ਨੂੰ ਦੇਣ ਬਦਲੇ ਵਿੱਚ ਗੰਗਾ ਨੇ ਇਸ ਨੂੰ ਦਿੱਤਾ ਸਾਨੂੰ ਕਿ ਬਈ ਤੁਸੀਂ ਰਵਦਾਸ ਤੱਕ ਪਹੁੰਚਾ ਦੇਣਾ ਸਾਡਾ ਮਨ ਰਸਤੇ ਵਿੱਚ ਬੇਈਮਾਨ ਹੋ ਗਿਆ ਸੀ ਵੇਚਣ ਲਈ ਇੱਥੇ ਆ ਗਏ ਇਹ ਸਾਡਾ ਨਹੀਂ ਇਹ ਤਾਂ ਗੰਗਾ ਨੇ ਦਿੱਤਾ ਰਵਦਾਸ ਨੂੰ ਰਾਣੀ ਕਹਿਣ ਲੱਗੀ ਸਾਡੇ ਕਾਂਸੀ ਵਿੱਚ ਰਹਿਣ ਵਾਲਾ ਭਗਤ ਰਵਦਾਸ ਇਡਾ ਮਹਾਨ ਹੈ ਕਿ ਜਿਸ ਨੂੰ ਗੰਗਾ ਝੁਕਦੀ ਹੈ ਚੱਲ ਸਵਾਮੀ ਰਾਜਾ ਚੱਲ ਕੇ ਭਗਤ ਦੇ ਦਰਸ਼ਨ ਕਰੀਏ ਦੋਨੋਂ ਰਾਜਾ ਰਾਣੀ ਭਗਤ ਰਵਦਾਸ ਦੇ ਚਰਨਾਂ ਵਿੱਚ ਆਏ ਸਾਥ ਸੰਗਤ ਜਪੋ ਸ੍ਰੀ ਦੋਨੋਂ ਚਰਨਾਂ ਵਿੱਚ ਆ ਕੇ ਨਮਸਕਾਰ ਕਰਕੇ ਬੈਠੇ ਰਾਜੇ ਨੇ ਆਖਿਆ ਮਹਾਰਾਜ ਆ ਤੁਸੀਂ ਇੱਕ ਕਸੀਦਾ ਦੇ ਕੇ ਭੇਜਿਆ ਸੀ ਨਾ ਇਹਨਾਂ ਨੂੰ ਗੰਗਾ ਤੇ ਤੇ ਗੰਗਾ ਨੇ ਬਦਲੇ ਵਿੱਚ ਆ ਹੀਰਾ ਜਿਹੜੇ ਹੀਰਿਆਂ ਨਾਲ ਜਿਹੜਿਆ ਕੰਗਣ ਤੁਹਾਡੀ ਭੇਟਾ ਭੇਜਿਆ ਪਰ ਇਹ ਵੇਚਣ ਲਈ ਮੇਰੇ ਕੋਲ ਆ ਗਿਆ ਰਾਣੀ ਨੂੰ ਪਸੰਦ ਆ ਗਿਆ ਉਹਨੇ ਪਾ ਲਿਆ ਰਾਣੀ ਦੂਸਰਾ ਕੰਗਨ ਮੰਗਦੀ ਏ ਇਸ ਦੇ ਨਾਲ ਦਾ ਆਪ ਕਿਰਪਾ ਕਰੋ ਇੱਕ ਕਸੀਰਾ ਘੋਰ ਦੇ ਦਿਓ ਉਹ ਗੰਗਾ ਨੂੰ ਜਾ ਕੇ ਦੇਈਏ ਤੇ ਇੱਕ ਕੰਗਨ ਔਰ ਲੈ ਆਈਏ ਭਗੀ ਤੇਰਵਦਾਸ ਜੀ ਹਾਸਪਹਿ ਕਹਿਣ ਲਗੇ ਰਾਜਾ ਕਸੀਰਾ ਲੈ ਜਾਓਗੇ ਗੰਗਾ ਨੂੰ ਦਿਓਗੇ ਤੇ ਫਿਰ ਕੰਗਨ ਲੈ ਕੇ ਆਓਗੇ ਜੇ ਤੂੰ ਆਖੇ ਤਾਂ ਗੰਗਾ ਨੂੰ ਇੱਥੇ ਹੀ ਬੁਲਾ ਲਈਏ ਜੇ ਤੂੰ ਕਵੇਂ ਤਾਂ ਗੰਗਾ ਨੂੰ ਇੱਥੇ ਹੀ ਬੁਲਾ ਲਈਏ ਹੈਰਾਨ ਹੋ ਗਿਆ ਰਾਜਾ ਰਾਣੀ ਉਨੀ ਆਖਿਆ ਗੰਗਾ ਇੱਥੇ ਆਏਗੀ ਆਖਿਆ ਲੈ ਆਣੀ ਕੀ ਹੈ ਆਈ ਗਈ ਹੈ ਆ ਪੱਥਰ ਚੁੱਕੋ ਅਜ ਇਸ ਪੱਥਰ ਤੇ ਚਮੜਾ ਪਿਘੋ ਕੇ ਕੱਟਦੇ ਸੰ ਤੇ ਜਾਂ ਉਹ ਸਿਲਾ ਹਟਾਈ ਤੇ ਸਾਦ ਸੰਗਤ ਤਲੇ ਗੰਗਾ ਤੇ ਭਗਤ ਰਵਦਾਸ ਜੀ ਨੇ ਹੱਥ ਪਾਇਆ ਤੇ ਬੁੱਕ ਕੜੀਆਂ ਦਾ ਭਾਰ ਕੇ ਅੱਗੇ ਰੱਖ ਦਿੱਤਾ ਇੱਕ ਕੀ ਲੈਣੇ ਲੋਕਾਂ ਹੀ ਲੈ ਜਾਓ ਵਿਚਾਰਨ ਕਰੋ ਸ੍ਰੀ ਅੱਲੈਕੁਮ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਕਹਿੰਦੀ ਹੈ ਜਿੱਥੇ ਕੋਈ ਨਾਮ ਜਪਣ ਵਾਲਾ ਭਗਤ ਬਹਿ ਕੇ ਭਗਤੀ ਕਰਦਾ ਨਾਮ ਜਪਦਾ ਉਸ ਦੇ ਚਰਨਾਂ ਹੇਠ ਕਰੋਨਾ ਗੰਗਾ ਚਲਦੀਆਂ ਹਨ ਕਰੋਨਾ ਗੰਗਾ ਵਹਿੰਦੀਆਂ ਹਨ 68 ਤੀਰਥ ਜਿਹਨ ਸਾਧ ਪੱਗ ਧਰੇ ਤਹਾਂ ਬੈਕੁੰਠ ਦੇ ਨਾਮ ਉਚਰੇ ਆਖਿਆ ਹਰ ਕੀ ਵਡਿਆਈ ਦੇਖੋ ਸੰਤੋ ਹਰ ਨਿਮਾਣੀਆਂ ਮਾਨ ਦਿਵਾਏ ਉਹ ਭਗਤ ਰਵਿਦਾਸ ਜੀ ਜਿਸ ਦੀ ਬਾਣੀ ਅਜ ਤਨ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ ਜਿੱਥੇ ਤੁਸੀਂ 10 ਪਾਤਸ਼ਾਹੀਆਂ ਨੂੰ ਮੱਥਾ ਟੇਕਦੇ ਹੋ ਉੱਥੇ ਵਿੱਚ ਬੈਠੇ ਬਾਬਾ ਰਵਿੰਦਾਸ ਜੀ ਨੂੰ ਵੀ ਮੱਥਾ ਟੇਕਦੇ ਹੋ ਬਾਬਾ ਨਾਮਦੇਵ ਜੀ ਨੂੰ ਮੱਥਾ ਟੇਕ ਰਿਓ ਬਾਬਾ ਕਬੀਰ ਜੀ ਨੂੰ ਮੱਥਾ ਟੇਕ ਰਿਓ ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ ਆੜ ਧਾਮ ਕੋ ਛੀਪਰੋ ਗੋਇਓ ਲਖੀਣ ਬੁਨਨਾ ਤੰਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ ਨੀਚ ਕੁਲਾਹਾ ਜੁਲਾਹਿਰਾ ਭਇਓ ਗੁਣੀ ਦੇ ਹੀਰਾ ਰਵਦਾਸ ਢਵੰਤਾ ਢੋਰ ਨੀਤ ਤਿਨ ਪਿਆਗੀ ਮਾਇਆ ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪ ਬਗਤ ਜੀ ਨੇ ਆਖਿਆ ਰਾਣੀ ਨੂੰ ਚੁਕਲਾ ਕੰਗਣ ਜਿੰਨੇ ਚਾਹੀਏ ਇੱਕ ਕੀ ਲੈਣਾ ਹੁਣ ਰਾਜਾ ਤੇ ਰਾਣੀ ਚਰਨਾ ਤੇ ਡਿੱਗ ਪਏ ਕਹਿਣ ਲੱਗੇ ਭਗਤ ਜੀ ਹੁਣ ਕੰਗਣ ਨਹੀਂ ਚਾਹੀਦਾ ਹੁਣ ਕਿਰਪਾ ਕਰੋ ਜਿਸ ਨਾਮ ਦੇ ਸਦਕੇ ਇਹ ਗੰਗਾ ਇੱਥੇ ਆ ਗਈ ਹੈ ਉਹ ਨਾਮ ਦੀ ਦਾਤ ਸਾਡੀ ਝੋਲੀ ਵਿੱਚ ਪਾ ਦਿਓ ਵਿਸਰਨਾਈ ਦਾਤਾਰ ਆਪਣਾ ਨਾਮ ਦਿਓ ਨਾਮ ਦਿਓ ਗੁਣ ਗਾਵਾਂ ਦਿਨ ਰਾਤ ਨਾਨਕ ਚਾਹਵੇ ਸੈਣਨਾਈ ਬੁਤਕਾਰੀਆਂ ਉਹ ਘਰ ਘਰ ਸੁਨੀਆਂ ਹਿਰਦੇ ਵਸਿਆ ਪਾਰ ਬ੍ਰਹਮ ਭਗਤਾ ਮੈਂ ਗਣਿਆ ਇਹ ਵਿਦ ਸੁਣ ਕੇ ਜਾਟਰ ਉਠ ਭਗਤੀ ਦਾਗਾ ਮਿਲੇ ਪ੍ਰਤੱਖ ਗੁਸਾਈਆਂ ਤੰਨਾ ਵੱਡ ਭਾਜਾ ਕਿਵੇਂ ਸੈਣਨਾਈ ਦੀ ਥਾਂ ਤੇ ਭਗਵਾਨ ਜੀ ਨੇ ਆਪ ਆ ਕੇ ਡਿਊਟੀ ਦਿੱਤੀ ਕਿਵੇਂ ਭਗਤ ਤੰਨੇ ਜੀ ਨੂੰ ਠਾਕੁਰ ਕਿਵੇਂ ਪ੍ਰਗਟ ਹੋਏ ਪੱਥਰ ਵਿੱਚੋਂ ਠਾਕੁਰ ਨਹੀਂ ਨਿਕਲੇ ਸਾਤ ਸਿੰਘ ਤੇ ਪੱਥਰ ਵਿੱਚੋਂ ਠਾਕੁਰ ਪ੍ਰਗਟ ਨਹੀਂ ਹੋਏ ਬਾਬਾ ਜੀ ਕੀ ਕਰਦੇ ਸੰ ਧੰਨੇ ਦੀ ਪਾਵਨਾ ਨੇ ਭਗਵਾਨ ਦਾ ਰੂਪ ਧਾਰ ਲਿਆ ਉਹ ਤਾਂ ਪੱਥਰ ਸੀ ਤੇਰਾ ਤਾਂ ਗੁਰੂ ਗ੍ਰੰਥ ਸਾਹਿਬ ਗੁਰੂ ਨਾਨਕ ਬਿਠਾ ਹੈ ਜਗ ਦੀ ਜੋਤ ਬਾਣੀ ਗੁਰੂ ਗੁਰੂ ਘਰ ਬਾਣੀ ਵਿੱਚ ਬਾਣੀ